ਮੈਂ ਸਾਰਿਆਂ ਨੂੰ ਸਤਿਕਾਰ ਬੁਲਾਉਣਾ ਤੁਹਾਨੂੰ ਇਸ ਬਹਾਦਰੀ ਦੀ ਵਧਾਈ ਵੀ ਦੇਣਾ ਇਹ ਲੜਕਾ ਜਿਹੜਾ ਬੋਲ ਰਿਹਾ ਹੈ ਮੇਰੇ ਖਿਆਲ ਆ ਇਹ ਉਮੀਦਵਾਰ ਨੇ ਇਹਨਾਂ ਨੂੰ ਮੈਂ ਜਦ ਸੁਣਿਆ ਇੱਕ ਦਿਨ ਇੱਕ ਲੜਕੀ ਬੋਲ ਰਹੀ ਸੀ ਮੈਨੂੰ ਲੱਗਿਆ ਵੀ ਹੁਣ ਪੰਜਾਬ ਸੁਰੱਖਿਅਤ ਹੱਥਾਂ ਦੇ ਵਿੱਚ ਹੈ ਪੰਜਾਬ ਦੇ ਵਿੱਚ ਯੂਥ ਜਿਹੜੀ ਹੈ ਉਹ ਸਿਆਣੀ ਬਣ ਕੇ ਅੱਗੇ ਆ ਰਹੀ ਹੈ ਹੁਣ ਉਹ ਭੀੜ-ਜੰਕਰ ਨਹੀਂ ਬਣ ਰਹੀ ਤੇ ਮੈਂ ਬੜਾ ਹੀ ਮੈਨੂੰ ਚੰਗਾ ਲੱਗਿਆ ਦੂਜੀ ਗੱਲ ਮੈਂ ਇਹ ਕਹਿਣੀ ਚਾਹਣਾ ਵੀ ਡਰਨ ਦੀ ਲੋੜ ਨਹੀਂ ਆ ਗੇਟ ਵੀ ਆਪਾਂ ਤੋੜਿਆ ਬੋਧੀ ਤੇ ਅਮਿਤ ਸ਼ਾਹ ਨੂੰ ਦੋ ਵਾਰੀ ਆਪਣੀ ਨੋਟੀਫਿਕੇਸ਼ਨਾਂ ਵਾਪਸ ਰੈਣੀਆਂ ਪਈਆਂ ਨੇ ਸਿਰਫ ਪੂਰੇ 11 ਸਾਲ ਚ ਇੱਕ ਵੀ ਨੋਟੀਫਿਕੇਸ਼ਨ ਵਾਪਸ ਨਹੀਂ ਲਈ ਨਾ ਹਾਈ ਕੋਰਟਾਂ ਦੇ ਕਹੇ ਤੋਂ ਨਾ ਸੁਪਰੀਮ ਕੋਰਟਾਂ ਦੇ ਕਹੇ ਤੋਂ ਨਾ ਸਿਆਸੀ ਪਾਰਟੀਆਂ ਦੀਆਂ ਇਜਿਟੇਸ਼ਨਾਂ ਤੋਂ ਪੰਜਾਬ ਦੇ ਵਿਰੁੱਧ ਦੋ ਨੋਟੀਫਿਕੇਸ਼ਨਾਂ ਸੀ ਇੱਕ ਕਿਸਾਨਾਂ ਨੇ 380 ਦਿਨਾਂ ਚ ਬੂਥ ਫੜਵਾ ਕੇ ਵਾਪਸ ਕਰਾਈ ਤੇ ਦੂਜੀ ਹੁਣ ਯੂਨੀਵਰਸਿਟੀ ਦੇ ਤੁਸੀਂ ਨਾ ਜਾਣਾਂ ਨੇ ਵਾਪਸ ਕਰਾਈ ਹੈ ਪੂਰੇ ਮਰਦਕਤਾ ਦੀ ਜਾਂਦੀ ਹੈ ਮਸਟਰ ਨਾਈ ਕੋ ਦਲ ਕਹਾਂਗਾ ਆ ਮੇਰੇ ਤੋਂ ਕਲੰਡਰ ਹੈ ਇਹਨਾਂ ਨੇ ਤੁਹਾਨੂੰ ਧੋਖਾ ਦਿੱਤਾ ਹੈ ਉਹ ਧੋਖਾ ਕਿ ਦਿੱਤਾ ਹੈ ਤੁਸੀਂ ਸਿਆਣਪ ਕਰੀ ਸੀ ਕਿ ਜਿੰਨਾ ਚਿਰ ਸੈਨਿਟੀ ਚੋਨ ਦਾਵਾਨ ਨਹੀਂ ਹੁੰਦਾ ਉਹਨਾਂ ਚਿਰ ਅਸੀਂ ਆਪਦਾ ਅੰਦੋਲਨ ਵਾਪਸ ਨਹੀਂ ਲਵਾਗੇ ਮੈਂ ਇਸ ਯੂਨੀਵਰਸਿਟੀ ਦਾ ਮੈਡੀਕਲ ਫੈਕਲਟੀ ਦਾ ਡੀਨ ਰਹਾ ਮੈਡੀਕਲ ਫੈਕਲਟੀ ਦਾ ਮੈਂ ਅੰਦਰ ਰਹਾ ਮੈਂ ਇਹਦੀ ਸੈਨੇਟ ਦਾ ਗ੍ਰੈਜੂਏਟ ਕਮਿਟੀ ਦਾ ਮੈਂ ਵੋਟਰ ਹਾਂ ਮੈਂ 10ਵੀਂ ਇਸ ਯੂਨੀਵਰਸਿਟੀ ਕੇ ਪਾਸ ਕਰੀ ਹੋਈ ਹੈ ਉਹਦੇ 10ਵੀਂ ਵੀ ਇੱਛੇ ਹੁੰਦੀ ਸੀ ਮੇਰੇ ਬੋਰਡ ਆਫ ਸਟਡੀ ਦਾ ਪੋਸਟ ਗ੍ਰੈਜੂਏਟ ਦਾ ਅੰਡਰ ਗ੍ਰੈਜੂਏਟ ਦਾ ਵੀ ਮੈਂਬਰਾਂ ਹਾਂ ਮੈਂ ਦੇਖਦਾ ਇਹ ਕੈਲੰਡਰ ਕਿਤੇ ਇਹ ਨਹੀਂ ਕਹਿੰਦਾ ਕਿ ਸਖਸ਼ਮ ਤੇਰਾਂ ਦੇ ਤਹਿਤ ਜਿਹੜੀ ਚੋਣ ਹੋਣੀ ਹੈ ਕੰਮੇ ਮੈਂਬਰਾਂ ਦੀ ਉਹਦੀ ਕੋਈ ਮਨਜ਼ੂਰੀ ਉੱਪਰ ਆਸਰ ਪੱਜੀ ਜਾਂ ਟ੍ਰਾਂਸਫਰ ਤੋਂ ਬਣੀ ਹੈ ਇਹ ਝੂਠਾ ਹੈ ਇਹ ਭਾਈ ਚਾਂਸ ਮੈ ਗੁੰਮਰਾਹ ਕਰ ਰਿਹਾ ਹੈ ਇਹ ਗਲਤ ਹੈ ਆ ਕਲੰਡਰ ਹੈ 22 ਟਾਂਸਫਰ ਸਾਬਤ ਕਰਕੇ ਦਿਖਾਵੇ ਕਿ ਜਿਹੜੀ ਉਹਨੇ ਚਿੱਠੀ ਲਿਖੀ ਹੈ ਉਹ ਕਾਨੂੰਨ ਦੇ ਮੁਤਾਬਕ ਹੈ ਸੋ ਮੈਂ ਇੰਨੇ ਕਹਿੰਦਾ ਸੀ ਮੇਰੀ ਇੰਨੀ ਬੇਨਤੀ ਹੈ ਜੱਜ ਤੇ ਲੱਗੇ ਰਹੋ ਜਿੱਥੇ ਅਸੀਂ ਇੱਥੇ ਗੱਲ ਹੋਈ ਹੈ ਆ ਜਿਹੜੀ ਹੁੰਦੀ ਸਰਕਾਰਾਂ ਨੇ ਸਾਡਾ ਡੀਵੀਐਨ ਦੀ ਖਾਤਾ ਚੰਡੀਗੜ੍ਹ ਚੀਫ ਸੈਕਰੀਟਰੀ ਦਵਾਤਾ ਸਾਡੇ ਪਹਿਲਿਆਂ ਤੋਂ ਤੱਕ ਕਵਿਸ਼ਾ ਕਰਾਤਾ ਕਿ ਸਾਡੀ ਯੂਨੀਵਰਸਿਟੀ ਖੋਹ ਰਹੇ ਨੇ ਆਪਾਂ ਲੜਾਂਗੇ ਲੜਾਂਗੇ ਤੇ ਮੈਂ ਤਾਂ ਇੱਕੋ ਗੱਲ ਕਹਾ ਗਰੀਬ ਦੇ ਦੇੜੇ ਦੇ ਵਿੱਚ ਮੜਦਾ ਰਹਿੰਦੇ ਤੂੰ ਸੂਰਜਾ ਕੰਨੀਆਂ ਦੇ ਵਿੱਚ ਬਹੁਤ